ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਜੀ ਤੇ ਬਹੁਤ ਵਧੀਆ ਹੋਵੋਗੇ, ਤੇ ਅਸੀਂ ਵੀ ਬਹੁਤ ਵਧੀਆ ਜੀ। ਸਵੇਰ ਸਵੇਰ ਦਾ ਟਾਈਮ ਸੀ ਤੇ ਅਸੀਂ ਹੋ ਗਏ ਸੀ ਤਿਆਰ। ਅਸੀਂ ਜਾਣਾ ਪਦਮਪੁਰ ਭੋਗ ਤੇ ਦੀਦੀ ਕੇ, ਤੇ ਅਸੀਂ ਤਿਆਰ ਹੋ ਗਏ ਸੀਗੇ ਤੇ 6:30 ਦਾ ਟਾਈਮ ਸੀਗਾ, 7 ਵਜੇ ਨੂੰ ਅਸੀਂ ਨਿਕਲਣਾ ਸੀਗਾ ਤੇ ਦੂਰ ਬਹੁਤ ਜ਼ਿਆਦਾ ਹੈ ਤੇ 10 ਵੱਜ ਜਾਣੇ ਆ ਸਾਨੂੰ ਜਾਂਦਿਆਂ ਜਾਂਦਿਆਂ, ਤੇ ਤਿਆਰ ਹੋ ਗਏ ਸੀਗੇ। ਤੇ ਮੀਂਹ ਵਾਲਾ ਹੋਇਆ ਪਿਆ ਸੀਗਾ ਮੌਸਮ ਤੇ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਸੀਗੀ। ਇੱਧਰ ਮੰਮੀ ਕਰੀ ਜਾਂਦੀ ਸੀਗੀ ਫੋਨ ਤੇ ਗੱਲ ਤੇ ਰਸ਼ਮੀਨ ਕਹਿੰਦਾ ਮੈਂ ਚਾਹ ਪੀਣੀ ਨਹੀਂ, ਤੇ ਰਸ਼ਮੀਨ ਪੀ ਜਾਂਦਾ ਕੋਲਡ ਡਰਿੰਕ। ਤੇ ਇੱਧਰ ਰਸ਼ਮੀਨ ਨੇ ਵੀ ਪਤਾ ਨਹੀਂ ਕੀ ਪੈਂਟ ਦੇ ਵਿੱਚੋਂ ਨਾਲਾ ਜਿਹਾ ਹੁੰਦਾ ਜਿਹੜਾ, ਉਹ ਕੱਢਤਾ ਸੀਗਾ। ਤੇ ਅਸੀਂ ਕਹਿ ਰਹੇ ਸੀ ਵੀ ਮੀਂਹ ਆ ਜੇ ਤਾਂ ਵਧੀਆ, ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ। ਸੁਬਾਹ ਸੁਬਾਹ ਦਾ ਟਾਈਮ ਸੀਗਾ, ਚਾਹ ਅਸੀਂ ਨਹੀਂ ਪੀਤੀ ਗੀ। ਸੁਬਾਹ ਸੁਬਾਹ ਦਾ ਟਾਈਮ ਸੀਗਾ ਤੇ ਚਾਹ ਨਾ ਪੀ ਕੇ ਸਵੇਰੇ ਸਵੇਰੇ ਉੱਠਣ ਸਾਰ ਚਾਹ ਅਸੀਂ ਪੀਂਦੇ ਹੀ ਨਹੀਂ ਗੇ। ਤੇ ਜਾਣਾ ਸੀ ਅਸੀਂ ਤਿਆਰ ਹੋ ਕੇ, ਬਸ ਜਾਣਾ ਸੀ। ਇੱਧਰ ਆ ਗਏ ਸੀਗੇ ਮਾਮੀ ਹੋਰੇ ਤੇ ਇਹਨਾਂ ਨੇ ਵੀ ਜਾਣਾ ਸੀਗਾ ਸਾਡੇ ਨਾਲ, ਤੇ ਇਹ ਪਿੰਡੋਂ ਆ ਗਏ ਸੀਗੇ ਤੇ ਅਸੀਂ ਦੂਸਰੀ ਗੱਡੀ ਤੇ ਜਾਣਾ ਹੈਗਾ। ਦੀਦੀ ਹੋਰੇ ਆ ਗਏ ਸੀਗੇ, ਇਹਨਾਂ ਨੂੰ ਬਸ ਅਸੀਂ ਉਡੀਕੀ ਜਾਂਦੇ ਸੀਗੇ ਤੇ ਇਹ ਆ ਗਏ ਸੀ ਤੇ ਬਾਹਰ ਆਪਣੇ ਘਰ ਦੇ ਅਸੀਂ ਖੜ੍ਹੇ ਹੈਗੇ। ਤੇ ਹੁਣ ਅਸੀਂ ਦੂਸਰੀ ਗੱਡੀ ਦੇ ਵਿੱਚ ਬੈਠ ਕੇ ਤੇ ਜਾਣਾ। ਇੱਧਰ ਰਸ਼ਮੀਨ ਆਪਦਾ ਲੈਪਟਾਪ ਵੀ ਚੱਕ ਲਿਆ ਸੀਗਾ ਨਾਲ, ਕਹਿੰਦਾ ਮੈਂ ਇਹ ਵੀ ਲੈ ਕੇ ਜਾਣਾ, ਅਸੀਂ ਰਾਤ ਰਹਿਣਾ, ਉੱਥੇ ਰੁਕਣਾ ਹੈਗਾ ਤੇ ਮੈਂ ਲੈ ਕੇ ਜਾਣਾ। ਕਹਿੰਦਾ ਵੀ ਚਲੋ ਖੇਡ ਲਾਂਗੇ ਨਾਲ, ਲੈ ਚੱਲਦੇ ਹਾਂ ਲੈਪਟਾਪ ਨੂੰ। ਤੇ ਇੱਧਰ ਪਿੱਛੇ ਲੈਪਟਾਪ ਵਾਲਾ ਬੈਗ ਸੀ ਜਿਹੜਾ, ਉਹ ਰੱਖਿਆ ਨਹੀਂ ਗਿਆ ਗਾ। ਤੇ ਇੱਧਰ ਅਸੀਂ ਆਖਿਆ ਚਲੋ ਮੂਹਰੇ ਰੱਖ ਲੈਂਦੇ ਹੈਗੇ। ਤੇ ਰਸ਼ਮੀਨ ਕਹਿੰਦਾ ਮੈਨੂੰ ਮੇਰਾ ਬੈਗ ਦੇ ਦਿਓ ਤੇ ਮੈਂ ਮੂਹਰੇ ਰੱਖ ਲੈਨਾ ਗਾ। ਚਿਪਸ ਚੁਪਸ ਰਸ਼ਮੀਨ ਨੇ ਲੈ ਲਈ ਸੀਗੀ ਨਾਲ। ਹੁਣ ਆ ਗਏ ਸੀ ਅਸੀਂ ਰਸਤੇ 'ਚ। ਵੈਸੇ ਤਾਂ ਅਸੀਂ ਵੀ ਰਾਜਸਥਾਨ 'ਚ ਹੀ ਰਹਿੰਦੇ ਹਾਂ ਤੇ ਇਹ ਗੰਗਾ ਨਗਰ ਤੋਂ ਵੀ ਅੱਗੇ ਹੈਗਾ ਰਸਤਾ, ਇਹ ਗੰਗਾ ਨਗਰ ਤੋਂ ਅੱਗੇ ਜਾਣਾ ਅਸੀਂ, ਬਹੁਤ ਦੂਰ ਜਾਣਾ ਗਾ। ਗੂੜ੍ਹਾ ਰਾਜਸਥਾਨ ਕਹਿ ਦਿਓ ਜਿਹਨੂੰ ਭਾਵੇਂ। ਤੇ ਰਸਤੇ ਦੇ ਵਿੱਚ ਅਸੀਂ ਬਹੁਤ ਬੁਰੀ ਘਟਨਾ ਦੇਖੀ। ਬੱਸ ਦਾ ਜਿਹੜਾ ਐਕਸੀਡੈਂਟ ਸੀਗਾ ਕਈ ਦਿਨ ਪਹਿਲਾਂ ਹੋਇਆ ਹੈਗਾ ਸਾਡੇ ਨੇੜੇ ਹੀ, ਤੇ ਉਹ ਹੋਇਆ ਪਿਆ ਸੀਗਾ ਤੇ ਬੱਸ ਹੈ ਜਿਹੜੀ ਉਹ ਬਹੁਤ ਭੰਨੀ ਪਈ ਸੀਗੀ, ਟੁੱਟ ਗਈ ਸੀ ਜਮਾਂ। ਤੇ ਮੌਤਾਂ ਵੀ ਜਿਹੜੀਆਂ ਕਾਫੀ ਹੋਈਆਂ ਉਸ ਐਕਸੀਡੈਂਟ ਦੇ ਵਿੱਚ, ਬਹੁਤ ਵੱਡਾ ਐਕਸੀਡੈਂਟ ਹੋਇਆ ਹੈਗਾ, ਬਹੁਤ ਜ਼ਿਆਦਾ ਮੌਤਾਂ ਹੋਈਆਂ ਹੈਗੀਆਂ।
ਤੇ ਬਹੁਤ ਨੁਕਸਾਨ ਹੋਇਆ। ਜਿਹੜੇ ਕੰਡਕਟਰ ਡਰਾਈਵਰ ਆ ਜਿਹੜੇ, ਉਹ ਵੀ, ਉਹਨਾਂ ਦੀ ਵੀ ਡੈਥ ਹੋ ਗਈ ਹੈ ਦੱਸਦੇ ਹੈਗੇ। ਕੰਡਕਟਰ ਦੀ ਤਾਂ ਹੋ ਹੀ ਗਈ ਸੀਗੀ ਮੌਕੇ 'ਤੇ ਹੀ, ਤੇ ਡਰਾਈਵਰ ਦੀ ਵੀ ਕਹਿੰਦੇ ਹੈਗੇ ਵੀ ਹੋ ਗਈ ਡੈਥ ਬਾਅਦ 'ਚ। ਤੇ ਬੱਦਲ ਬਹੁਤ ਜ਼ਿਆਦਾ ਬਣ ਗਿਆ ਸੀਗਾ ਤੇ ਰਾਤ ਵੀ ਇੱਧਰ ਜਿਹੜਾ ਬਹੁਤ ਜ਼ਿਆਦਾ ਮੀਂਹ ਸੀਗਾ ਕਈ ਥਾਵਾਂ 'ਤੇ, ਤੇ ਪਰ ਉੱਧਰ ਸੰਗਰੀਏ ਵਾਲੀ ਸਾਈਡ ਉੱਧਰ ਮੀਂਹ ਹੈ ਨਹੀਂ ਸੀਗਾ। ਬੱਦਲ ਜਿਹਾ ਬਣ ਬਣ ਕੇ ਤੇ ਟਲ ਜਾਂਦਾ ਤੇ ਮੀਂਹ ਹੈ ਨਹੀਂ ਉੱਧਰ ਹੁਣ ਰਾਤ ਦਾ। ਇੱਧਰ ਬਹੁਤ ਕਈ ਥਾਵਾਂ 'ਤੇ ਮੀਂਹ ਆ, ਪਾਣੀ ਬਹੁਤ ਖੜ੍ਹਾ ਸੀਗਾ। ਤੇ ਇੱਥੇ ਅਸੀਂ ਆ ਗਏ ਸੀਗੇ ਹੁਣ, ਰਸਤੇ 'ਚ ਆ ਗਏ ਸੀਗੇ ਤੇ ਬਹੁਤ ਦੂਰ ਜਾਣਾ ਸੀ ਤੇ ਵੀਡੀਓ ਤਾਂ ਥੋੜ੍ਹੀ ਥੋੜ੍ਹੀ ਬਣਾਈ ਹੈ ਰਸਤੇ ਦੇ ਵਿੱਚ, ਜ਼ਿਆਦਾ ਨਹੀਂ ਬਣਾਈ ਗੀ। ਤੇ ਹੁਣ ਅਸੀਂ ਪਹੁੰਚ ਗਏ ਸੀਗੇ ਪਦਮਪੁਰ ਤੇ ਕਲੋਨੀ 'ਚ ਅਸੀਂ ਐਂਟਰ ਹੋਣਾ ਹੈਗਾ। ਇਸ ਕਲੋਨੀ ਦੇ ਵਿੱਚ ਘਰ ਹੈਗਾ। ਤੇ ਭੋਗ ਸੁਖਮਨੀ ਸਾਹਿਬ ਦਾ ਭੋਗ ਦਾ ਪ੍ਰੋਗਰਾਮ ਹੈਗਾ ਜਿਹੜਾ ਅਸੀਂ ਇੱਥੇ ਆਏ ਹੈਗੇ। ਪਾਠ ਰੱਖਿਆ ਹੈਗਾ ਸੁਖਮਨੀ ਸਾਹਿਬ ਦਾ। ਇੱਧਰ ਅਸੀਂ ਸੁਬਾਹ ਸੁਬਾਹ ਫਿਰ ਅੱਜ ਹੀ ਸੀਗਾ, ਅਸੀਂ ਤਾਂ ਕਰਕੇ ਸੁਬਾਹ ਆ ਗਏ ਸੀਗੇ। ਇੱਧਰ ਬਾਬਾ ਜੀ ਆ ਜਿਹੜੇ ਉਹ ਰੱਖੇ ਸੀਗੇ ਤੇ ਇਹ ਹੈਗਾ ਪਾਰਕ। ਤੇ ਗੱਡੀ ਆਪਾਂ ਦੂਸਰੇ ਸਾਈਡ ਲਾਤੀ ਸੀਗੀ। ਗੱਡੀ ਦੇ ਵਿੱਚ ਤਾਂ ਏਸੀ 'ਚ ਬੈਠੇ ਸੀਗੇ ਤੇ ਐਂ ਲੱਗਦਾ ਸੀਗਾ ਵੀ ਜਿਵੇਂ ਠੰਡਾ ਮੌਸਮ ਹੁੰਦਾ, ਜਦੋਂ ਬਾਹਰ ਨਿਕਲੇ ਉਦੋਂ ਗਰਮੀ ਬਹੁਤ ਜ਼ਿਆਦਾ ਸੀ। ਤੇ ਹੁਣ ਅਸੀਂ ਪੀ ਰਹੇ ਸੀਗੇ ਚਾਹ। ਤੇ ਅਸੀਂ ਆਖਿਆ ਮੱਥਾ ਬਾਅਦ 'ਚ ਟੇਕਾਂਗੇ, ਤੇ ਪਹਿਲਾਂ ਸਾਨੂੰ ਕਹਿੰਦੇ ਵੀ ਚਾਹ ਪੀ ਲਓ, ਤੁਸੀਂ ਬਹੁਤ ਦੂਰ ਤੋਂ ਆਏ ਹੋ। ਤੇ 10 ਕੁ, 10:15 ਦਾ ਟਾਈਮ ਸੀਗਾ, ਅਸੀਂ ਪਹੁੰਚ ਗਏ ਸੀ ਤੇ ਪਾਣੀ ਧਾਣੀ ਪੀਤਾ ਤੇ ਚਾਹ ਪੀ ਰਹੇ ਹਾਂ ਹੁਣ ਅਸੀਂ। ਥੱਕ ਗਏ ਸੀ, ਜਿਹੜਾ 3-4 ਘੰਟਿਆਂ ਦਾ ਸਫ਼ਰ ਹੈਗਾ ਉਹ ਸਵੇਰੇ ਸਵੇਰੇ ਕੱਢਿਆ। ਤੇ ਹੁਣ ਅਸੀਂ ਆ ਗਏ ਸੀਗੇ ਇੱਥੇ, ਬੈਠ ਗਏ ਸੀਗੇ ਭੋਗ ਤੇ।
ਸਰਬ ਕੀ ਰੀਤ ਜਾ ਕਾ ਮਨ ਹੋਏ।
ਤੇ ਇੱਥੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ ਤੇ ਬੱਦਲ ਜਿਹੇ ਹੋ ਜਾਂਦੇ ਸੀ ਵਿੱਚ ਵਿੱਚ, ਕਿਉਂ ਰਾਤ ਦਾ ਜਿਹੜਾ ਉਹ ਬਹੁਤ ਜ਼ਿਆਦਾ ਮੀਂਹ ਸੀਗਾ ਤੇ ਹੁਣ ਵੀ ਲੱਗਦਾ ਸੀ ਵੀ ਮੀਂਹ ਆ ਜਾਊਗਾ। ਤੇ
ਜਬ ਲਗ ਮੋਹ ਮਗਨ ਸੰਗ ਮਾਹਿ।
ਲਾਈਟ ਵੀ ਰਾਤ ਦੀ ਇੱਥੇ ਹੈ ਨਹੀਂ ਸੀਗੀ, ਬਹੁਤ ਲਾਈਟ ਦੀ ਪ੍ਰੋਬਲਮ ਹੋਈ ਪਈ ਸੀਗੀ। ਖੰਭੇ ਖੁੰਭੇ ਟੁੱਟ ਗਏ ਸੀ ਜਿਹੜਾ ਜ਼ਿਆਦਾ ਦੱਸਦੇ ਹੈਗੇ। ਤੇ ਲਾਈਟ ਹੈ ਜਿਹੜੀ ਉਹ ਮਸਾਂ ਲਾਈਟ ਵਾਲਿਆਂ ਤੋਂ ਕੋਈ 2 ਘੰਟੇ ਲਾਈਟ ਛਡਾਈ ਸੀਗੀ।
ਨਾਮ ਰੰਗ ਸਰਬ ਸੁਖ ਹੋਏ।
ਤੇ ਕੂਲਰ ਦੀ ਵੈਸੇ ਤਾਂ ਹਵਾ ਆ ਰਹੀ ਸੀ, ਪਰ ਫਿਰ ਵੀ ਐਂ ਲੱਗਦਾ ਸੀਗਾ ਵੀ ਇੰਨੀ ਜ਼ਿਆਦਾ ਗਰਮੀ ਤੇ ਹਵਾ ਲੱਗ ਨਹੀਂ ਰਹੀ ਸੀਗੀ।
ਹਾਥ ਕਹਾ ਵਿਚਾਰ।
ਇੱਥੇ ਨਾ ਥੋੜ੍ਹਾ ਜਿਹਾ
ਹੋਏ।
ਸਪੀਕਰਾਂ ਦੀ ਆਵਾਜ਼ ਜ਼ਿਆਦਾ ਸੀਗੀ, ਤਾਂ ਕਰਕੇ ਮੈਂ ਆਵਾਜ਼ ਹੀ ਲਾਤੀ ਸਾਰੇ ਬਲੌਗ 'ਤੇ।
ਬੂਝੇ ਦੇਖੈ।
ਤੇ ਫਿਰ ਕਈ ਥਾਵਾਂ 'ਤੇ ਸਾਊਂਡ ਆ ਜਿਹੜਾ ਉਹ ਵੀ ਲੱਗ ਜਾਂਦਾ, ਫਿਰ ਕਾਪੀਰਾਈਟ ਆਉਣ ਦਾ ਡਰ ਰਹਿੰਦਾ ਗਾ, ਤਾਂ ਕਰਕੇ ਫਿਰ ਮੈਂ ਆਵਾਜ਼ ਲਾਤੀ ਸੀਗੀ ਸਾਰੀ ਸਾਰੀ ਵੀਡੀਓ 'ਤੇ।
ਸੇ ਸੱਚੇ ਆਪ।
ਇੱਕ ਜਦੋਂ ਇਕੱਠ ਵੱਠ ਹੋਵੇ ਨਾ, ਸਾਰਾ ਪ੍ਰੋਗਰਾਮ ਹੋਵੇ, ਉਦੋਂ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਇੱਕ ਆਪਾਂ ਇਕੱਲੇ ਘਰੇ ਰਹੀਏ ਤਾਂ ਫਿਰ ਉਦੋਂ ਨਹੀਂ ਗਰਮੀ ਲੱਗਦੀ ਗੀ, ਤੇ ਜਦੋਂ ਇਕੱਠ ਵੱਠ ਹੁੰਦਾ ਉਦੋਂ ਇਕੱਠ ਵੱਠ ਦੇ ਵਿੱਚ ਤਾਂ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਕੂਲਰ ਵੀ ਚੱਲੀ ਜਾਂਦੇ ਸੀ ਤਾਂ ਵੀ ਇੰਨੀ ਗਰਮੀ ਸੀਗੀ। ਇੱਕ ਬਾਹਰ ਜਦੋਂ ਧੁੱਪ ਹੋ ਜਾਂਦੀ ਸੀ ਤੇ ਉਮਸ ਬੜੀ ਹੋ ਜਾਂਦੀ ਸੀ। ਮੀਂਹ ਪੈ ਕੇ ਹਟਿਆ ਨਾ ਤੇ ਧਰਤੀ ਚੋਂ ਗਰਮੈਸ਼ ਨਿਕਲਦੀ ਹੈ।
ਕੋਟ ਮਦੇ ਕਿਨ ਵਿਰਲੇ ਚੀਨਾ।
ਤੇ ਪਾਣੀ ਪੂਣੀ ਵੀ ਵੈਸੇ ਵਧੀਆ ਸੁਵਿਧਾ ਸੀਗੀ, ਪਿਆ ਰਹੇ ਸੀਗੇ।
ਨਿਰਮਲ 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 ਤੇਰੀ ਬਾਣੀ।
ਪਰ ਫਿਰ ਵੀ
ਪਵਿੱਤਰ ਪਵਿੱਤਰ ਪਵਿੱਤਰ।
ਇੰਨਾ ਨਹੀਂ, ਗਰਮੀ ਬਹੁਤ ਜ਼ਿਆਦਾ ਸੀਗੀ।
ਸੁਖਮਨੀ ਸੁਖ ਅੰਮ੍ਰਿਤ।
ਇੱਧਰ ਸਾਰੀ ਸੰਗਤ ਬੈਠੀ ਸੀਗੀ। ਤੇ ਭੋਗ 2-3 ਘੰਟੇ ਤਾਂ ਲੱਗ ਹੀ ਜਾਂਦੇ ਆ, ਤੇ ਪਰ ਸੰਗਤ ਨੂੰ ਜਿਹੜੀ ਇੰਨੀ ਗਰਮੀ ਦੇ ਵਿੱਚ ਬੈਠਣਾ ਬਹੁਤ ਮੁਸ਼ਕਲ ਹੋ ਗਿਆ ਸੀ, ਕਿਉਂ ਲਾਈਟ ਨਹੀਂ ਸੀ, ਵਿੱਚ ਵਿੱਚ ਜਾਂਦੀ ਰਹਿੰਦੀ ਸੀ ਲਾਈਟ, ਕਦੇ ਆ ਜਾਂਦੀ ਸੀ, ਕਿਤੇ ਜਾਂਦੀ ਰਹਿੰਦੀ ਸੀਗੀ। ਤੇ ਵੈਸੇ ਤਾਂ ਦਰਖਤ ਸੀ, ਦਰਖਤਾਂ ਦੀ ਵੀ ਛਾਂ ਸੀਗੀ ਤੇ ਉੱਪਰ ਟੈਂਟ ਵੀ ਲੱਗਿਆ ਹੋਇਆ ਸੀਗਾ ਧੁੱਪ ਦਾ, ਫੇਰ ਵੀ ਪਰ ਇੰਨੀ ਜ਼ਿਆਦਾ ਗਰਮੀ, ਕਿਉਂ ਗਰਮੀ ਦਾ ਫਿਰ ਮੌਸਮ ਬਹੁਤ ਇੱਕ ਉਮਸ ਭਰਿਆ ਮੌਸਮ ਚੱਲ ਰਿਹਾ ਹੈਗਾ। ਤੇ ਜਿਹੜਾ ਅੱਜ ਕੱਲ੍ਹ ਦਾ ਮੌਸਮ ਹੁੰਦਾ ਹੈਗਾ, ਇਸ ਟਾਈਮ ਜਿਹੜਾ ਸਾਉਣ ਭਾਦੋਂ ਦਾ ਮੌਸਮ ਹੁੰਦਾ, ਇਸ ਟਾਈਮ ਤਾਂ ਖਾਸ ਕਰ ਹੀ ਨਾ ਪਤਾ ਨਹੀਂ ਕਿਉਂ ਉਮਸ ਜਿਹੀ ਰਹਿੰਦੀ ਹੈਗੀ, ਗਿੱਲ ਗਿੱਲਾ ਜਿਹਾ। ਤੇ ਚਲੋ ਫੇਰ ਵੀ ਆਪਾਂ ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਆਏ ਹਾਂ ਤੇ ਆਪਾਂ ਨੂੰ ਜਿਹੜੇ ਔਖੇ ਸੌਖੇ ਆ 2-3 ਘੰਟੇ ਕੱਢਣੇ ਪੈਂਦੇ ਆ, ਪਰ ਫਿਰ ਵੀ ਨਹੀਂ ਪਤਾ ਲੱਗਿਆ, ਆਪਾਂ ਵਧੀਆ ਠੀਕ ਠਾਕ ਰਹੇ। ਤੇ ਜਿਵੇਂ ਇੰਨੀ ਦੂਰ ਦਾ ਸਫ਼ਰ ਕੀਤਾ ਤੇ ਲਾਈਟ ਵੀ ਹੈ ਨਹੀਂ ਸੀਗੀ ਤੇ ਵਧੀਆ ਰਹੇ, ਵਿੱਚ ਵਿੱਚ ਆ ਜਾਂਦੀ ਸੀਗੀ। ਤੇ ਚਲੋ ਵਧੀਆ ਸਾਰਾ ਪ੍ਰੋਗਰਾਮ ਆਪਾਂ ਦੇਖਿਆ, ਬਹੁਤ ਵਧੀਆ ਲੱਗਿਆ। ਤੇ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ, ਸਾਰਿਆਂ ਦੇ ਸਿਰਾਂ 'ਤੇ ਹੱਥ ਰੱਖੇ ਪਰਮਾਤਮਾ, ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ ਰੱਖੇ। ਤੇ ਵਧੀਆ ਭੋਗ ਪਾਏ ਗਏ ਤੇ ਕੀਰਤਨ ਵੀ ਚੱਲ ਰਿਹਾ ਸੀਗਾ। ਤੇ ਸੰਗਤ ਮੱਥਾ ਟੇਕ ਕੇ ਤੇ ਬਹਿ ਜਾਂਦੇ ਸੀਗੇ। ਤੇ ਉਦੋਂ ਬਾਅਦ ਲੰਗਰ ਹੈ ਜਿਹੜਾ, ਲੰਗਰ ਵੀ ਚੱਲਣਾ ਸੀਗਾ ਤੇ ਅਰਦਾਸ ਅਜੇ ਹੋਈ ਨਹੀਂ ਸੀਗੀ ਤੇ ਕੀਰਤਨ ਚੱਲ ਰਹੇ ਸੀਗੇ।
ਤੇ ਸੁਖਮਨੀ ਸਾਹਿਬ ਦਾ ਕਮੇਟੀ ਵੱਲੋਂ ਜਿਹੜਾ ਹੁੰਦਾ ਨਾ ਪਾਠ, ਤੇ ਉਹ ਸੀਗਾ। ਇੱਥੇ ਲਾਈਟ ਆ ਗਈ ਸੀਗੀ, ਅਸੀਂ ਬੈਠੇ ਸੀਗੇ ਤੇ ਗਰਮੀ ਤਾਂ ਫੇਰ ਵੀ ਆ ਹੀ ਰਹੀ ਸੀਗੀ। ਤੇ ਥੋੜ੍ਹੀ ਥੋੜ੍ਹੀ ਮੈਂ ਆਵਾਜ਼ ਹੈ ਜਿਹੜੀ ਉਹ ਵਿੱਚ ਵਿੱਚ, ਕੁਛ ਮੇਰੇ ਫੋਨ ਦੇ ਵਿੱਚ ਵੀ ਨੁਕਸ ਹੈਗਾ। ਕਈ ਥਾਂ ਜਦੋਂ ਮੈਂ ਆਵਾਜ਼ ਵੀ ਆਪ ਵੀ ਲਗਾਉਣੀ ਹੈ ਨਾ, ਤੇ ਕਈ ਵਾਰੀ ਮੇਰੇ ਨਾਲ ਤਾਂ ਮਜ਼ਾਕ ਹੀ ਹੋ ਜਾਂਦਾ ਹੈਗਾ ਤੇ ਆਵਾਜ਼ ਲੱਗਦੀ ਨਹੀਂ ਗੀ, ਤੇ ਮੈਂ ਆਵਾਜ਼ ਤੇ ਐਵੇਂ ਮੱਥਾ ਮਾਰੀ ਜਾਂਦੀ ਤੇ ਆਵਾਜ਼ ਆਉਂਦੀ ਨਹੀਂ। ਮੇਰੇ ਫੋਨ ਵੀ ਖਰਾਬ ਹੋ ਗਿਆ ਹੈਗਾ, ਇਸ ਕਰਕੇ ਨਾ ਮੈਂ ਆਵਾਜ਼ ਹੀ ਲਗਾ ਦਿੰਦੀ ਹਾਂ। ਸੌਰੀ ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਸੌਰੀ ਜੇ ਤੁਸੀਂ ਇਹਦਾ ਥੋੜ੍ਹੇ ਦਿਨਾਂ ਤੱਕ ਵੀ ਮੈਂ ਫੋਨ ਆਪਦਾ ਜਾਂ ਤਾਂ ਨਵਾਂ ਲੈ ਲਾਂਗੇ ਤੇ ਉਦੋਂ ਆਵਾਜ਼ ਆਪਾਂ ਨਹੀਂ ਲਾਇਆ ਕਰਦੇ ਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਦੱਸਿਓ ਮੈਨੂੰ ਮੇਰੇ ਅੱਜ ਦਾ ਵਲੌਗ ਕਿਵੇਂ ਲੱਗਿਆ। ਤੇ ਸਾਰੇ ਵਧੀਆ ਆਰਾਮ ਨਾਲ ਪਾਠ ਸੁਣ ਰਹੇ ਸੀਗੇ ਤੇ ਪਾਠ ਜਦੋਂ ਆਪਾਂ ਸੁਣਦੇ ਹੈਗੇ ਵਧੀਆ ਮਨ ਲੱਗਦਾ। ਇੱਧਰ ਨਾ ਬਾਹਰ ਸੀਗਾ ਪਾਠ ਰੱਖਿਆ ਵਿਹੜੇ ਦੇ ਵਿੱਚ, ਪਰਲੇ ਦੇ ਵਿੱਚ, ਤੇ ਸਾਰੇ ਕਹਿੰਦੇ ਵੀ ਅੰਦਰ ਨਹੀਂ, ਬਾਹਰੋਂ ਪਾਠ ਵੀ ਮਹਾਰਾਜ ਮੁੜ ਜਾਣਗੇ ਤੇ ਅੰਦਰ ਵੀ ਗੇੜੀ ਲਵਾਓ। ਤੇ ਮਹਾਰਾਜ ਨੂੰ ਆਪਾਂ ਸਾਰੇ ਅੰਦਰ ਵੀ ਲੈ ਕੇ ਆਏ ਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਜਿਹੜਾ ਆਪਣੇ ਕਰਮਾਂ ਵਾਲੇ ਘਰੇ ਮਹਾਰਾਜ ਨੇ ਪੈਰ ਪਾਇਆ। ਤੇ ਸਾਰੇ ਸੰਗਤ ਖੜ੍ਹੀ ਸੀਗੀ ਤੇ ਸਾਰੇ ਕਹਿ ਰਹੇ ਸੀਗੇ ਵੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਵੀ ਆਪਣੇ ਅੰਦਰ ਲੈ ਕੇ ਆਉਣਾ ਹੈਗਾ। ਤੇ ਕਿਉਂ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਜਿਵੇਂ ਆਪਣੇ ਕੋਠੀਆਂ ਹੁੰਦੀਆਂ ਤੇ ਕੋਠੀਆਂ ਦੇ ਵਿੱਚ ਥਾਂ ਹੁੰਦਾ ਹੈਗਾ ਭੀੜਾ, ਤੇ ਸਾਰੀ ਸੰਗਤ ਬੈਠ ਨਹੀਂ ਸਕਦੀ, ਤੇ ਵਿਹੜੇ ਦੇ ਵਿੱਚ ਜਦੋਂ ਬਾਹਰ ਹੁੰਦਾ ਹੈਗਾ ਤੇ ਉੱਥੇ ਆਪਾਂ ਸਾਰਾ ਪ੍ਰੋਗਰਾਮ ਕਰਦੇ ਹਾਂ, ਤੇ ਫਿਰ ਆਪਾਂ ਨੂੰ ਮਨ ਦੇ ਵਿੱਚ ਐਂ ਜੇ ਰਹਿੰਦਾ ਹੈਗਾ ਵੀ ਆਪਦੇ ਮਨ ਨੂੰ ਲੱਗਦਾ ਰਹਿੰਦਾ ਹੈਗਾ ਵੀ ਆਪਣੇ ਮਹਾਰਾਜ ਹੈਗਾ ਵੀ ਜਿਹੜਾ ਅੰਦਰ ਹੈਗਾ, ਜਿੱਥੇ ਆਪਣੇ ਵੀ ਨਹੀਂ ਆਏ ਗੇ। ਤੇ ਇਸ ਕਰਕੇ ਆਪਾਂ ਮਹਾਰਾਜ ਦਾ ਆਪਾਂ ਅੰਦਰ ਵੀ ਦਰਸ਼ਨ ਕਰਵਾਏ ਆ, ਆਪਾਂ ਮਹਾਰਾਜ ਲਿਆਂਦਾ ਤੇ ਬਹੁਤ ਵਧੀਆ ਲੱਗਿਆ। ਤੇ ਇੱਥੇ ਜਾ ਰਹੇ ਸੀਗੇ ਵਾਪਸ।
ਮੰਮੀ ਇੱਧਰ, ਇੱਧਰ, ਇੱਧਰ ਮੰਮੀ, ਇੱਕ ਮਿੰਟ।
ਇੱਧਰ ਗੱਡੀਆਂ ਖੜ੍ਹੀਆਂ ਸੀਗੀਆਂ ਤੇ ਮਹਾਰਾਜ ਜਾ ਰਹੇ ਆ ਤੇ ਆਪਾਂ ਮਹਾਰਾਜ ਦਾ ਸ਼ੁਕਰਾਨਾ ਕਰੀ ਜਾਂਦੇ ਸੀਗੇ ਤੇ
ਦੇਣ ਆਏ ਸੀਗੇ। ਚਲੋ।
ਤੇ ਮੈਂ ਵਲੌਗ ਵੀ ਬਣਾ ਰਹੀ ਸੀਗੀ, ਮੈਨੂੰ ਬਹੁਤ ਵਧੀਆ ਲੱਗਿਆ, ਮੈਨੂੰ ਖੁਸ਼ੀ ਹੋਈ ਕਿ ਅੱਜ ਜਿਹੜਾ ਮੇਰਾ ਵਲੌਗ ਹੈਗਾ, ਮਹਾਰਾਜ ਮੇਰੇ ਵਲੌਗ ਦੇ ਵਿੱਚ ਬਾਬਾ ਜੀ ਆਉਣਗੇ।
ਇੱਥੇ ਹੁਣ ਚੱਲ ਪਈ ਸੀਗੀ ਲੰਗਰ ਸੇਵਾ ਤੇ ਰਸ਼ਮੀਨ ਨੇ ਵੀ ਅੱਜ ਲੰਗਰ ਦੀ ਸੇਵਾ ਕਰਵਾਈ ਵਿੱਚ, ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਕਈ ਦਿਨਾਂ ਤੋਂ ਮੇਰਾ ਬੇਟਾ ਜਿਹੜਾ ਉਹ ਬਿਮਾਰ ਸੀਗਾ ਤੇ ਪਰ ਹੁਣ ਠੀਕ ਹੈਗਾ ਤੇ ਸਕੂਲ ਵੀ ਜਾਣ ਲੱਗ ਗਿਆ ਤੇ ਲੰਗਰ ਦੀ ਸੇਵਾ ਕਰਾ ਰਿਹਾ ਸੀਗਾ। ਬੱਚੇ ਦਾ ਮਨ ਲੱਗਿਆ, ਚਲੋ ਉਹ ਆਪਦੀ ਪਹਿਲਾਂ ਵਾਲੀ ਜ਼ਿੰਦਗੀ 'ਚ ਫੇਰ ਉਹ ਵਧੀਆ ਆ ਗਿਆ ਤੇ ਕਈ ਦਿਨ ਤਾਂ ਉਹ ਪਤਾ ਨਹੀਂ ਉਹਨੂੰ ਕੀ ਹੋ ਗਿਆ ਸੀਗਾ। ਤੇ ਲੰਗਰ ਚੱਲ ਤੇ ਚਲੋ ਗਰਮੀ ਗੁਰਮੀ ਤਾਂ ਐਂ ਨਿਕਲ ਜਾਂਦੀ ਹੈਗੀ, ਜਿਹੜਾ ਆਪਣੇ ਪ੍ਰੋਗਰਾਮ ਹੁੰਦਾ ਘਰੇ ਉਹ ਵੀ ਆਪਾਂ ਨੂੰ ਤਾਂ ਉਸੇ ਦਿਨ ਤੇ ਕਰਨਾ ਪੈਂਦਾ ਜੋ ਵੀ ਆਪਣੇ ਹੁੰਦਾ ਹੈਗਾ। ਤੇ ਗਰਮੀ ਸਰਦੀ ਫਿਰ ਕਈ ਵਾਰੀ ਠੰਡ ਹੋ ਜਾਂਦੀ ਹੈਗੀ, ਜਦੋਂ ਠੰਡ ਹੋ ਜਾਂਦੀ ਹੈ ਜ਼ਿਆਦਾ ਉਦੋਂ ਆਪਾਂ ਕਹਿ ਦਿੰਦੇ ਹਾਂ ਹਾਏ ਠੰਡ ਹੋ ਗਈ, ਤੇ ਜਦੋਂ ਗਰਮੀ ਹੁੰਦੀ ਉਦੋਂ ਆਪਾਂ ਕਹਿ ਦਿੰਦੇ ਹਾਂ ਗਰਮੀ ਹੋ ਗਈ। ਤੇ ਚਲੋ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਜੀ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਇੱਥੇ ਹੁਣ ਲੰਗਰ ਛਕ ਕੇ ਅਸੀਂ ਆ ਗਏ ਸੀਗੇ ਇੱਧਰ। ਇੱਧਰ ਦੀਦੀ ਹੋਰੀਆਂ ਬੈਠੀਆਂ ਆਈਆਂ ਆਫਿਸ ਦੇ ਵਿੱਚ, ਅਸੀਂ ਸਾਰੇ ਇੱਥੇ ਬੈਠੇ ਆ। ਤੇ ਮੈਨੂੰ ਕਹਿੰਦੇ ਵੀ ਥੋੜਾ ਬਹੁਤਾ ਬਲੌਗ ਬਣਾ ਹੋਰ, ਤੇ ਮੈਂ ਬਲੌਗ ਬਣਾ ਰਹੀ ਸੀਗੀ। ਲੰਗਰ ਛਕ ਕੇ ਅਸੀਂ ਆ ਕੇ ਬਹਿ ਗਏ ਸੀਗੇ ਤੇ 1-2 ਦਾ ਟਾਈਮ ਹੋ ਗਿਆ ਸੀਗਾ ਤੇ ਲਾਈਟ ਆ ਗਈ ਸੀਗੀ ਹੁਣ ਤੇ ਇੱਧਰ ਆ ਗਏ ਸੀ ਅਸੀਂ।